ਅੱਜ ਦੀ ਵੀਡੀਓ ਵਿੱਚ ਬਈ ਇੱਕ ਵੈੜ ਦੀ ਵੀਡੀਓ ਬਣਾਈ ਆ, ਤਾਜੀ ਸੂਈ ਆ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ। ਵੱਛੀ ਬੜੀ ਚੰਗੀ ਆ ਹਨਾ?
ਵੱਛੀ ਡਾਕਟਰ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਕਿਆ ਬਾਤ ਆ।
ਬਾਕੀ ਵੱਡੀ ਵੱਡੀ ਦਿਖਾ ਦੇ ਵੱਛੀ।
ਕਿਹੜੀ ਨਸਲ ਦੀ ਆ ਵੱਛੀ ਇਹ?
ਇਹ ਡਾਕਟਰ ਐਰ ਸ਼ਹਿਰ ਆ ਗਈ। ਬਾਕੀ ਡਾਕਟਰ ਦੀ ਡਿਮਾਂਡ ਵੀ ਬਹੁਤ ਹੈਗੀ।
ਸਹੀ ਗੱਲ ਆ।
ਆਪਣੇ ਕੋਲ ਵੀ ਡਾਕਟਰ 5-6 ਮਹੀਨਿਆਂ ਚ ਇੱਕ ਅੱਧੀ ਵੈੜ ਹੀ ਆਉਂਦੀ ਐ ਸ਼ਹਿਰ ਦੀ। ਬਾਕੀ ਡਾਕਟਰ ਨਸਲਾਂ ਵੀ ਦੋ ਆ। ਅੱਧਾ ਘੰਟਾ ਹੋਇਆ ਡਾਕਟਰ
ਅੱਧਾ ਘੰਟਾ ਹੋਇਆ ਸੂਈ ਨੂੰ, ਬੱਚਾ ਵੱਛੀ ਦੇਤੀ, ਜੇਰ ਹਜੇ ਪੈਣੀ ਆ। ਅਡਰ ਕਮਾਲ ਦਾ, ਕਿੰਨਾ ਕੁ ਬੋਲਾ ਕੱਢਿਆ?
ਬੋਲਾ ਡਾਕਟਰ 2-2.5 ਕਿਲੋ ਕੱਢਿਆ, ਬੱਚੇ ਨੂੰ ਪਿਆ ਤਾਂ। ਉਹ ਪਹਿਲਾਂ ਧਾਰਾਂ ਧੁਰਾਂ ਮਾਰਨੇ, ਕੁਛ ਹੁਣ ਮਾਰ ਲੈਣਾ।
ਪਿੰਡ ਵੀਰ ਦਾ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਰਹੇ ਜਾਂਦਾ।
ਇਹ ਸੂਆ ਵੀ ਪਹਿਲਾ ਡਾਕਟਰ।
ਮੋਬਾਈਲ ਨੰਬਰ ਬੋਲਿਓ ਜੀ।
95019 ਬਈ 26872।
ਠੀਕ ਆ ਬਾਈ। ਫੁੱਲ ਵੀਡੀਓ ਚ ਆਦੇ ਬਾਈ ਨੇ ਧਾਰਾਂ ਮਾਰੀਆਂ, ਚੋਣ ਚਵਾ ਇੱਕ ਨੰਬਰ, ਠੰਡੀ ਸੀਲ, ਕੱਦ, ਪ੍ਰਿੰਟ, ਬਰੀਟ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਪੂਰੀ ਵਿੱਚੀ ਦੇ ਥਣ, ਇੱਕੋ ਜਿਹੇ ਥਣ ਆ ਬਾਈ। ਹੱਥੀਂ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ। ਮੁੱਲ ਵੀ ਬਾਈ ਕਹਿੰਦਾ ਜਮਾ ਜਾਇਜ਼ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਮੁੱਲ ਪਹਿਲਾਂ ਵੀ ਬਾਈ ਦੇ ਜਾਇਜ਼ ਹੀ ਹੁੰਦੇ ਆ ਬਾਈ। ਸੂਈ ਸਵਾਈ ਆ ਬਾਈ। ਧੰਨਵਾਦ।